ਪੰਚੇ ਸੋਹੈ ਦਰ
ਰਾਜਾ।
ਆਪਣੇ ਦਰ ਤੇ ਰਾਜੇ ਹੋ ਸੌਂਦੇ ਨੇ, ਸਾਰੇ ਰਾਜੇ ਨੇ। ਨਰਪਤੇ ਇੱਕ ਸਿੰਘਾਸਣ ਸੋਇਆ। ਜਦ ਸਾਨੂੰ ਕਿਹਾ ਹੋਇਆ ਅਵਿਨਾਸ਼ੀ ਰਾਜ ਹੈ, ਰਾਜ ਲਿਓ ਅਵਿਨਾਸ਼ੀ, ਕਬੀਰ ਕਹਿੰਦੇ ਨਾ, ਫਿਰ ਰਾਜੇ ਸਾਰੇ ਹੀ ਰਾਜੇ ਨੇ। ਉਹ ਜਿਹੜੇ ਪੰਚ ਨੇ ਸਾਰੇ ਹੀ ਬਰਾਬਰ ਨੇ, ਰਾਜੇ ਹੀ ਨੇ। ਜਿਹਦਾ ਹੁਕਮ ਚੱਲੇ ਰਾਜਾ ਹੀ ਹੁੰਦਾ। ਅੱਜ ਤਾਂ ਸਾਡੇ ਤੇ ਹੁਕਮ ਚੱਲਦਾ ਹੈ, ਚੰਦ ਸੂਰਜ ਤੇ ਜਿੰਨਾ ਹੁਕਮ ਚੱਲਦਾ, ਭੈ ਵਿੱਚ ਪਵਨ ਬਹਿ, ਉਹ ਜਿਹੜਾ ਭੈ ਹੈ, ਹੁਕਮ ਹੈ, ਉਹ ਕਿਹਨਾਂ ਦਾ? ਇਹਨਾਂ ਪੰਚਾਂ ਦਾ ਹੀ ਹੈ, ਸਾਰਿਆਂ ਦਾ ਹੀ, ਇਹਨਾਂ ਦਾ ਹੀ ਫਰਮਾਨ ਹੈ, ਸਾਰਿਆਂ ਦਾ ਹੀ। ਇੱਕ ਸੁਰ ਹੋ ਕੇ ਗੱਲ ਕਰਦੇ ਨੇ ਉਹ। ਸੁਰ ਇੱਕ ਹੈ, ਸਲਾਹ ਇੱਕ ਹੈ ਸਾਰਿਆਂ ਦੀ। ਉਹ ਜਿਹੜੀ ਸੁਰ ਔਰ ਸਲਾਹ ਹੈ, ਉਸ ਨੂੰ ਹੁਕਮ ਕਹਿੰਦੇ ਅਸੀਂ। ਇਹ ਤਾਂ ਸਾਡੀ ਸੁਰ ਅੱਡ ਅੱਡ ਹੈ, ਸਾਡੇ ਤਾਂ ਘਰ 'ਚ ਨਹੀਂ ਮਿਲਦੀ। ਜਿਹੜੀ ਸੁਰ ਗੁਰੂ ਨੇ ਮਿਲਾਈ ਹੈ ਨਾ, ਗੁਰੂ ਦੀ ਹਾਜ਼ਰੀ 'ਚ ਮਿਲਾਈ ਹੈ। ਮਾਂ ਬਾਪ ਦੀ ਸੁਰ ਗੁਰੂ ਨਹੀਂ ਮਿਲਾਉਂਦਾ। ਅਸੀਂ ਹੁਣ ਗੁਰੂ ਗ੍ਰੰਥ ਦੀ ਗੱਲ ਕਰਦੇ, ਗੁਰਬਾਣੀ ਦੀ ਗੱਲ ਕਰਦੇ। ਮਾਂ ਬਾਪ ਦੀ ਸੁਰ ਗੁਰੂ ਨਹੀਂ ਕਹਿੰਦਾ ਮਿਲੇ ਨਾ ਮਿਲੇ, ਉਹ ਨਹੀਂ ਕਹਿੰਦਾ। ਕਿਉਂ ਨਹੀਂ ਕਹਿੰਦੀ ਗੁਰਬਾਣੀ? ਫਿਰ ਪ੍ਰਹਲਾਦ ਨੂੰ ਸੁਰ ਮਿਲਾਉਣੀ ਪੈਂਦੀ ਪਿਓ ਨਾਲ, ਫਿਰ ਨਾਨਕ ਨੂੰ ਮਿਲਾਉਣੀ ਪੈਂਦੀ ਕਾਲੂ ਨਾਲ। ਉਹ ਨਹੀਂ ਕਹਿੰਦੇ ਨਾ, ਇਹ ਨਹੀਂ ਕਹੀ ਨਾ ਮਾਂ ਨਾਲ ਨਾ ਪਿਓ ਨਾਲ ਸੁਰ ਮਿਲਾਉਣੀ ਨਹੀਂ ਕਹਿੰਦੀ ਬਾਣੀ, ਪਰ ਮਨਮੁਖ ਕਹਿੰਦੇ ਨੇ, ਗੁਰਬਾਣੀ ਨਹੀਂ ਕਹਿੰਦੀ। ਬਹੁਤ ਪੜਤਾ ਨੇ, ਚੱਲ ਗਾਹਾਂ ਕਾਹਨੂੰ ਖੋਲਣੀ ਹੈ। ਸਿਰਫ ਜੇ ਮਿਲਾਉਣ ਨੂੰ ਕਹਿੰਦੀ ਹੈ, ਉਥਲ ਪੁਥਲ ਹੋ ਜਾਂਦੀ ਹੈ ਸੰਸਾਰ 'ਚ ਜੇ ਸਾਰਾ ਉਹ ਖੋਲ ਦਈਏ ਗੁਰਬਾਣੀ ਦਾ। ਐਵੇਂ ਨਹੀਂ ਟੁੱਟਦੀ, ਤਾਂ ਟੁੱਟਦੀ ਹੈ ਸਾਰੇ।
ਪੰਚਾ ਕਾ ਗੁਰੁ ਏਕੁ ਧਿਆਨੁ॥
ਪੰਚਾਂ ਕਾ ਗੁਰ, ਪੰਚਾਂ ਦਾ ਗਿਆਨ ਔਰ ਧਿਆਨ ਇੱਕ ਹੁੰਦਾ। ਗੁਰ ਏਕ ਧਿਆਨ। ਏਕ ਜਿਹੜਾ ਹੈ ਧਿਆਨ ਨਾਲ ਵੀ ਲੱਗਿਆ ਹੈ, ਗੁਰ ਨਾਲ ਵੀ ਲੱਗਿਆ ਹੈ। ਏਕ ਦੇਣੀ ਦੀਪਕ ਹੈ। ਗਿਆਨ ਔਰ ਧਿਆਨ ਇੱਕ ਹੈ। ਜੇ ਗਿਆਨ ਧਿਆਨ ਇੱਕ ਹੈ ਤਾਂ ਉਹਨਾਂ ਦੀ ਮੱਤ ਵੀ ਇੱਕ ਰਹੂ। ਧਿਆਨ ਬਦਲਦਾ ਤਾਂ ਮੱਤ ਬਦਲ ਜਾਂਦੀ ਹੈ, ਬੋਲੀ ਬਦਲ ਜਾਂਦੀ ਹੈ। ਧਿਆਨ ਬਦਲੂ ਤਾਂ ਬੋਲੀ ਬਦਲ ਜੂ। ਮਾਇਆ 'ਚ ਧਿਆਨ ਜਦ ਹੋ ਗਿਆ, ਬੋਲੀ ਬਦਲ ਗਈ ਇਹਦੀ। ਕਿਉਂ ਬਦਲੀ? ਜੋ ਦੇਖ ਲਈ ਚੀਜ਼, ਉਹਦੀ ਆਸ ਪੈਦਾ ਹੋ ਗਈ, ਆਸ ਪੈਦਾ ਹੋ ਗਈ, ਬੋਲੀ ਬਦਲ ਗਈ। ਮਾਇਆ ਦੇਖ ਲਈ, ਬੋਲੀ ਬਦਲ ਗਈ। ਨਾਮ ਦੀ ਜਗ੍ਹਾ ਮਾਇਆ ਦੀ ਭੁੱਖ ਜਾਗ ਗਈ। ਲਿਵ ਛੁੜਕੀ ਲੱਗੀ, ਹਾਂ, ਲਿਵ ਛੁੜਕੀ, ਧਿਆਨ ਬਦਲ ਗਿਆ, ਤ੍ਰਿਸ਼ਨਾ ਲੱਗਿਆ।
ਜਿਹਦੀ ਲਿਵ ਲੱਗੀ ਹੋਈ ਹੈ, ਲਿਵ ਇੱਕ ਹੈ, ਧਿਆਨ ਇੱਕ ਹੈ, ਧਿਆਨ ਲਿਵੇ ਹੁੰਦੀ ਹੈ ਤੇ ਗਿਆਨ ਇੱਕ ਹੈ, ਉਹਨਾਂ ਦੀ ਬੋਲੀ ਵੀ ਇੱਕੋ ਹੀ ਹੋਊ, ਉਹਨਾਂ ਦੀ ਇੱਛਾ ਵੀ ਇੱਕ ਹੀ ਹੋਊ, ਉਹਨਾਂ 'ਚ ਮਤਭੇਦ ਨਹੀਂ ਹੋ ਸਕਦਾ। ਸੱਚਖੰਡ 'ਚ ਇੱਕ ਧਿਆਨ ਹੈ, ਪੰਚਾ ਕਾ ਗੁਰੁ ਏਕੁ ਧਿਆਨੁ।
ਏਕ ਧਿਆਨ।
ਸਾਰੇ ਸੱਚਖੰਡ ਦੇ ਪੰਚਾਂ ਦੀ ਗੱਲ ਹੈ, ਪੰਚਾਂ ਬਹੁਵਚਨ ਹੈ। ਹੁਣ ਇੱਥੇ ਪੰਚਾਂ ਬਹੁਵਚਨ ਕਿਉਂ ਆਇਆ? ਕਿਹੜੇ ਪੰਚਾਂ ਦੀ ਗੱਲ ਹੈ? ਕਿੱਥੇ ਦੀ ਗੱਲ ਹੈ? ਕੋਈ ਬੜਾ ਛੋਟਾ ਨਹੀਂ ਹੁੰਦਾ। ਇਹ ਸਾਰਾ ਨਕਸ਼ਾ ਸੱਚਖੰਡ ਦਾ ਹੈ। ਉਹ ਮੈਂਬਰ ਬਣ ਕੇ ਜਾਂਦਾ ਇੱਥੇ ਚੁਣਿਆ ਹੋਇਆ ਜਿਹੜਾ ਭਗਤ ਹੈ। ਤਾਂ ਕਿਹਾ ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜੱਗ, ਜੇ ਜਾਂ ਮੇਰਾ ਹੋਇਆ ਤੇਰਾ ਹੋ ਜੂ, ਤੂੰ ਵੀ ਸਾਡੇ ਵਿੱਚੇ ਰਲ ਗਿਆ, ਹੋਰ ਕਿਵੇਂ ਹੋ ਜੂਗਾ? ਜੇ ਜਾਂ ਇਹੀ ਹੁਕਮ ਤੇਰਾ ਹੋਣਾ ਜਿਹੜਾ ਆਹ ਹੁਕਮ, ਇਸੇ ਹੁਕਮ ਨੂੰ ਤਾਂ ਬੁੱਝਣਾ। ਜਿੰਨਾ ਚਿਰ ਹੁਕਮ ਬੁੱਝਿਆ ਨਹੀਂ ਹੈ, ਪਹਿਲਾਂ ਤਾਂ ਹੁਕਮ ਦੇ ਵਿੱਚ ਆਪ ਰਹੂ ਕਿਵੇਂ? ਰਹਿਣ ਦੀ ਪ੍ਰੈਕਟਿਸ ਕਰਨੀ ਹੈ ਹੁਕਮ ਦੇ ਵਿੱਚ। ਉਹ ਸਾਰੇ ਹੁਕਮ ਦੇ ਵਿੱਚ ਨੇ, ਭਾਣੇ ਚ ਆਪ ਚੱਲਦੇ। ਭਾਣੇ ਚੱਲਣ ਦੀ ਪ੍ਰੈਕਟਿਸ ਇੱਥੇ ਕਰਨੀ ਹੈ। ਜਿਹੜਾ ਭਾਣੇ ਚੱਲ ਜਵੇ, ਐ ਰਾਮਾ ਹੋ ਕੇ ਚੱਲ ਜਵੇ, ਫਿਰ ਉਹਨੂੰ ਭੇਜਦੇ ਨੇ ਮਾਰਕੀਟ 'ਚ। ਜਿਹੜਾ ਇੰਜਣ ਰਾਮਾ ਹੋ ਕੇ ਚੱਲ ਜਵੇ, ਪਹਿਲਾਂ ਇੰਜਣ ਤਿਆਰ ਕਰਦੇ ਨੇ, ਬੰਨ੍ਹਦੇ ਨੇ, ਫਿਰ ਉਹਨੂੰ ਦੇਖਦੇ ਨੇ, ਟੈਸਟ ਕਰਦੇ ਨੇ, ਫਿਰ ਮਾਰਕੀਟ 'ਚ ਭੇਜਦੇ ਨੇ। ਇਹ ਉੱਥੇ ਤਾਂ ਜਾਊ, ਇੱਥੇ ਪੂਰੇ ਟੈਸਟ ਲੈ ਕੇ, ਇਹਦੇ ਪੂਰੇ ਹੀ ਟੈਸਟ ਹੋ ਜਾਂਦੇ ਨੇ। ਟੈਸਟ ਦਿੰਦਾ ਦਿੰਦਾ ਵਿਚਾਰਾ ਬਹੁਤ ਔਖਾ ਵੀ ਹੋ ਜਾਂਦਾ। ਤੇ ਇੱਕ ਬੂੰਦ ਜਲ ਕਾਰਨ ਚਾਤ੍ਰਿਕ ਦੁੱਖ ਪਾਵੇ। ਟੈਸਟ ਜਦ ਕੈੜੇ ਹੁੰਦੇ ਨੇ ਫਿਰ ਕਈ ਵਾਰ ਔਖਾ ਵੀ ਹੋ ਜਾਂਦਾ।
ਜੇ ਕੋ ਕਹੈ ਕਰੈ ਵਿਚਾਰ।
ਜੇ ਕੋ ਕਹੈ,
ਕਰੈ ਵਿਚਾਰ।
ਜੇ ਕੋਈ ਦੱਸਣਾ ਚਾਹੁੰਦਾ ਇਸ ਭੇਦ ਨੂੰ ਖੋਲ ਕੇ ਜਿਹੜਾ ਅਸੀਂ ਕਹਿ ਦਿੱਤਾ ਨਾ, ਤਾਂ ਪਹਿਲਾਂ ਵਿਚਾਰ ਲਵੇ ਕਿਹਾ ਕੀ ਹੈ ਇਹਨੂੰ। ਐਵੇਂ ਹੋਰ ਅੰਡ ਵੰਡ ਨਾ ਇਹਦੇ ਅਰਥ ਕਰਕੇ ਦੇ ਦਿਓ। ਜਿਹੜੀ ਗੱਲ ਪਿੱਛੇ ਕਹਿਤੀ, ਪੰਚਾ ਕਾ ਗੁਰੁ ਏਕੁ ਧਿਆਨੁ, ਇਹਨੂੰ ਜੇ ਕਿਸੇ ਨੂੰ ਦੱਸਣਾ ਨਾ ਤੁਸੀਂ ਹੁਣ ਪਹਿਲਾਂ ਵਿਚਾਰ ਕਰ ਲਿਓ ਕਿਹਾ ਕੀ ਹੈ ਅਸੀਂ। ਐਵੇਂ ਹੋਰ ਇਹਨਾਂ ਕੋ ਦੱਸ ਦਿਓ, ਹੋਰ ਇਹ ਕੋ ਦੱਸੀ ਜਾਂਦੇ ਨੇ, ਠੀਕ ਹੈ, ਤੇ ਚੱਕ ਕੇ ਦੇਖ ਲਓ ਕੀ ਦੱਸਿਆ ਹੋਇਆ। ਵਿਚਾਰ ਕਰਕੇ ਨਹੀਂ ਦੱਸਿਆ, ਬਿਨਾਂ ਵਿਚਾਰੇ ਤੇ ਦੱਸਿਆ ਹੋਇਆ। ਜੇ ਤੁਸੀਂ ਕਿਸੇ ਨੂੰ ਸਮਝਾਉਣ ਲੱਗੋਗੇ, ਹੋਰ ਇਹਨਾਂ ਕੋ ਸਮਝਾ ਦਿਓ, ਪਹਿਲਾਂ ਵਿਚਾਰ ਕਰ ਲਿਓ ਕਿਹਾ ਹੋਇਆ ਸੀ ਕੀ ਹੈ। ਕੋਈ ਕਹੇ ਨਾ ਇਸ ਗੱਲ ਨੂੰ, ਜੇ ਕੋਈ ਇਹਦਾ ਵਿਖਿਆਨ ਕਰਨ ਲੱਗੇ ਹੁਣ ਲਿਖੀ ਹੋਈ ਤਾਂ ਕੋਈ ਦੂਆ ਹੋਰ ਕਰੂ ਨਾ, ਤਾਂ ਪਹਿਲਾਂ ਵਿਚਾਰ ਕਰ ਲਿਓ ਮੈਂ ਕਿਹਾ ਕੀ ਹੈ। ਐਵੇਂ ਕਹਿ ਦੋ ਨਾਨਕ ਨੇ ਰਾਹ ਕਿਹਾ, ਸਾਡਾ ਕਿਹਾ ਹੋਇਆ ਕੀ ਹੈ ਤੇ ਪੂਰੀ ਵਿਚਾਰ ਕਰਕੇ ਸਮਝ ਕੇ ਫੇਰ ਗਾਹਾਂ ਦੱਸਿਓ ਸੁਨੇਹਾ, ਗਲਤ ਮੈਸੇਜ ਨਾ ਦੇ ਦਿਓ। ਅਸੀਂ ਕੁਝ ਕਿਹਾ, ਤੁਸੀਂ ਹੋਰ ਕੁਝ ਕਹਿ ਦੋ ਜਾ ਕੇ। ਜੇ ਕੋਈ ਕਹੇ, ਜੇ ਕੋਈ ਦੱਸਣਾ ਚਾਹੁੰਦਾ ਨਾ, ਇਹਨੂੰ ਪਹਿਲਾਂ ਵਿਚਾਰ ਕਰ ਲਿਓ ਕਿਹਾ ਹੋਇਆ ਕੀ ਹੈ ਸਾਡਾ, ਪੂਰੇ ਵਿਚਾਰ ਕਰਕੇ ਫੇਰ ਦੱਸਿਓ ਵੀ ਆਹ ਲੱਗਦਾ ਮੈਨੂੰ ਤਾਂ ਐਂ ਕਿਹਾ ਹੋਇਆ, ਫਿਰ ਵੀ ਐਂ ਕਿਹਾ ਆਹ ਲੱਗਦਾ ਹੈ, ਆਹ ਕਿਹਾ ਹੋਇਆ। ਜੇ ਸਾਰੀ ਬਾਣੀ ਜੋ ਤੁਹਾਡੀ ਤਸੱਲੀ ਹੋ ਜਾਵੇ ਫਿਰ ਕਹਿ ਦਿਓ ਵੀ ਹਾਂ ਆਹੀ ਕਿਹਾ ਹੋਇਆ। ਜੇ ਗੁਰਬਾਣੀ ਸਾਰੀ ਜੋ ਤਸੱਲੀ ਹੋ ਜਾਵੇ ਨਾ, ਫਿਰ ਕੋਈ ਕੋਈ ਬਾਤ ਪੂਰੀ ਕਿੰਨਾ ਚਿਰ ਗਰੰਟੀ ਹੋ ਜਾਵੇ, ਕੋਈ ਗੁਰਬਾਣੀ ਦਾ ਭਗਤੀ ਤੁਹਾਨੂੰ ਨਹੀਂ ਕੱਟ ਰਹੀ ਕਿਤੇ, ਫਿਰ ਤੁਸੀਂ ਕਹਿ ਦਿਓ ਵੀ ਭਾਈ ਇਹੀ ਗੱਲ ਕਹੀ ਹੋਈ। ਇੱਥੋਂ ਵੀ ਸਾਬਤ ਹੁੰਦਾ, ਉੱਥੋਂ ਵੀ ਸਾਬਤ ਹੁੰਦਾ, ਉੱਥੋਂ ਵੀ ਸਾਬਤ ਹੁੰਦਾ, ਉੱਥੋਂ ਵੀ ਸਾਬਤ ਹੁੰਦਾ, 10-20 ਜਗ੍ਹਾ ਤੇ ਸਾਬਤ ਹੁੰਦੀ ਹੈ ਇਹੀ ਗੱਲ। ਨਾਮਦੇਵ ਵੀ ਇਹੀ ਕਹਿੰਦਾ, ਬੜਾ ਛੋਟਾ ਨਹੀਂ ਹੁੰਦਾ ਉੱਥੇ। ਉਹੀ ਗੱਲ ਇਹ ਹੈ। ਹਾਂਜੀ।
ਕਰਤੇ ਕੈ ਕਰਨੈ ਨਾਹੀ ਸ਼ੁਮਾਰ।
ਕਰਤੇ ਕੇ ਕਰਨੇ ਨਹੀਂ ਥੋਰ, ਕਰਤੇ ਦੇ ਜਿਹੜੇ ਕਰਨੇ ਨੇ ਉਹ ਅਸੀਂ ਕੋਈ ਲਿਸਟ ਨਹੀਂ ਉਹਦੀ ਬਣ ਸਕਦੀ। ਸੁਮਾਰ ਹੁੰਦਾ ਲਿਸਟ ਬਣਨੀ, ਨੰਬਰ ਸ਼ੁਮਾਰ ਕਹਿੰਦੇ ਨਾ ਆਪਾਂ, ਉਹਦੀ ਅਸੀਂ ਕੋਈ ਲਿਸਟ ਨਹੀਂ ਤਿਆਰ ਕਰ ਸਕਦੇ, ਇੰਨੇ ਕਰਨੇ ਨੇ, ਕੋਈ ਰਜਿਸਟਰ ਨਹੀਂ ਲਾ ਸਕਦੇ ਉਹਨਾਂ ਵਾਸਤੇ, ਕੋਈ ਗਿਣਤੀ ਨਾ ਹੀ ਸ਼ੁਮਾਰ ਦਾ ਬੇਸ਼ੁਮਾਰ ਨੇ। ਬੇਸ਼ੁਮਾਰ ਦਾ ਮਤਲਬ ਵੀ ਇਹੀ ਹੁੰਦਾ ਕਿ ਗਿਣਤੀ ਤੋਂ ਪਰੇ ਹੀ ਨੇ।
ਧੌਲ ਧਰਮ ਦਇਆ ਕਾ ਪੂਤ।
ਧੌਲ ਧਰਮ ਦਇਆ ਕਾ ਪੂਤ। ਉਹ ਜਿਹੜਾ ਕਹਿੰਦੇ ਨੇ ਨਾ ਇਹ ਸੰਸਾਰ ਦੇ ਆ ਧਰਤੀ ਨੂੰ ਚੱਕੀ ਖੜਾ ਧੌਲ, ਕੋਈ ਬੌਲਦ ਚਿੱਟਾ ਰੰਗ ਦਾ, ਧੌਲੇ ਦਾ ਅਰਥ ਅਸਲ ਦੇ ਵਿੱਚ ਚਿੱਟਾ ਹੁੰਦਾ, ਚਿੱਟਾ ਹੁੰਦਾ ਗਿਆਨ, ਗਿਆਨ ਦਾ ਰੰਗ ਚਿੱਟਾ ਹੈ, ਚਿੱਟਾ ਨਾਲ ਚਾਨਣ ਕਰਦਾ, ਹਨੇਰੇ ਨੂੰ ਚਿੱਟਾ ਰੰਗ ਆ ਜਿਹੜਾ ਨਾ ਵਿਰੋਧੀ ਹੁੰਦਾ, ਕਾਲੇ ਰੰਗ ਦਾ ਵਿਰੋਧੀ। ਦਿਲਾਂ ਦੀ ਹਰੀ ਰਾਤ ਬਾਹਰ ਦਿਸਦੇ ਚਾਨਣ, ਧੌਲ ਤਾਂ ਭਾਈ ਜਿਹੜਾ ਚਿੱਟਾ ਬੌਲਦ ਗਿਆ, ਬੌਲਦ ਬੂਲਦ ਕੋਈ ਨਹੀਂ ਹੈ, ਜਿਹੜਾ ਹੈਗਾ ਧਰਮ ਦਾ ਜਿਹੜਾ ਹੈ ਗਿਆਨ ਹੈ, ਇਹੀ ਧੌਲ ਗਿਆਨ ਹੈ ਜਿਹੜਾ, ਉਹੀ ਧੌਲ। ਪਰਮੇਸ਼ਰ ਦੇ ਗਿਆਨ ਨਾਲ ਸਭ ਕੁਝ ਖੜਾ ਹੈ। ਉਹਨੇ ਗਿਆਨ ਨਾਲੇ ਧਰਤੀ ਬਣਾਈ ਆਪਣੇ ਨਾਲ, ਗਿਆਨ ਨਾਲੇ ਸੂਰਜ ਬਣਾਇਆ, ਉਹਦੇ ਗਿਆਨ ਨਾਲੇ ਸਭ ਕੁਝ ਚੱਲ ਰਿਹਾ। ਧਰਮ ਦਇਆ ਕਾ ਪੂਤ, ਦਇਆ ਦੇ ਵਿੱਚੋਂ ਜਿਹੜਾ ਹੈ ਗਿਆਨ ਪੈਦਾ ਹੁੰਦਾ।
ਦਇਆ ਕਾ ਪੂਤ।
ਕਿਵੇਂ ਪੈਦਾ ਹੁੰਦਾ ਦਇਆ ਚੋਂ? ਜਿੰਨਾ ਥੋੜਾ ਥੋੜਾ ਗਿਆਨ ਆਊਗਾ, ਇਕੱਠਾ ਨਹੀਂ ਆਉਂਦਾ ਹੈ।
ਗਿਆਨ ਸਾਰੀ ਕਿਸਮ ਦਾ ਹੀ ਥੋੜਾ ਥੋੜਾ ਹੁੰਦਾ। ਚਰਨ ਚਰਨ ਗਿਆਨ ਦੇ ਹਿੱਸੇ ਨੂੰ ਕਹਿੰਦੇ ਨੇ, ਬਾਈ ਪਾਰਟ ਆਉਂਦਾ, ਥੋੜਾ ਥੋੜਾ ਕਰਕੇ ਗਿਆਨ ਵੱਧਦਾ। ਜੇ ਤਾਂ ਰੋਜ਼ ਦਾ ਵਾਧਾ ਵੰਡ ਕੇ ਖਾਈ ਜਾਵੇ ਫਿਰ ਤਾਂ ਹੋਰ ਆਉਂਦਾ ਨਹੀਂ, ਆਉਂਦਾ ਨਹੀਂ। ਦਇਆ ਦਾ ਅਰਥ ਹੈ ਦੇਣ ਦੀ ਇੱਛਾ ਹੋਵੇ। ਦਇਆ ਦਾ ਅਰਥ ਹੈ ਦੇਣ ਦੀ ਇੱਛਾ ਹੈ, ਹੋਰ ਕੁਝ ਨਹੀਂ ਦਇਆ ਦਾ। ਜਿੰਨਾ ਅੱਜ ਮਿਲ ਗਿਆ ਅੱਜ ਹੀ ਦੇਣ ਦੀ ਇੱਛਾ ਹੋਵੇ, ਪਹਿਲਾਂ ਅੱਜੇ ਦੇ ਦਈਏ ਕਿਸੇ ਨੂੰ ਹੈ ਤਾਂ ਕੱਲ ਨੂੰ ਹੋਰ ਮਿਲ ਜੂ। ਤੂੰ ਤਾਂ ਖਾਲੀ ਹੋ ਗਿਆ ਨਾ। ਜੇ ਜਮਾ ਰੱਖ ਲਓਗੇ, ਦਰਿਆ ਹੈ, ਪਾਣੀ ਗਾਂਹ ਕੱਢੀ ਜਾਂਦਾ, ਪਿੱਛੋਂ ਆਈ ਜਾਂਦਾ। ਜੇ ਦਰਿਆ ਕਹੇ ਵੀ ਜਿਹੜਾ ਪਾਣੀ ਆ ਗਿਆ ਮੈਂ ਤਾਂ ਜਾਣ ਨਹੀਂ ਦੇਣਾ ਫਿਰ ਪਿੱਛੋਂ, ਇਹ ਤਾਂ ਦਰਿਆ ਕੁਦਰਤੀ ਨੇ ਉਹਦੇ ਪਿੱਛੋਂ ਬੰਦ ਕਰ ਦਿੰਦਾ। ਜਾਂ ਕੋਈ ਭਰਿਆ ਹੋਇਆ ਗਲਾਸ ਹੈ ਜਿਹੜਾ ਵੀ ਖਾਲੀ ਨਹੀਂ ਹੁੰਦਾ, ਹੋਰ ਕੌਣ ਪਾਊ ਉਹ ਚ? ਖਾਲੀ ਕਰੋ ਉਹਨੂੰ। ਦਇਆ ਕਾ ਪੂਤ ਹੈ, ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਇੱਥੇ ਇਹਦਾ ਹੀ ਅਰਥ ਇਹੀ ਹੈ, ਇਹ ਜੀ ਦਾ ਭਲਾ ਹੈ, ਆਤਮਾ ਦਾ ਭਲਾ ਕੀ? ਆਤਮਾ ਦੀ ਖੁਰਾਕ ਗਿਆਨ। ਅਸੀਂ ਲੰਗਰ ਚਲਾਉਂਦੇ ਹਾਂ, ਦਇਆ ਕਰਦੇ ਹਾਂ, ਭੁੱਖੇ ਨੂੰ ਖਾਣਾ ਦੇਣਾ ਦਇਆ ਹੈ, ਪਰ ਆਤਮਾ ਨੂੰ ਦੋ। ਅੰਦਰ ਨੂੰ ਕਿਹਾ ਆਤਮਾ ਨੂੰ ਖੁਰਾਕ ਦੀ ਗੱਲ ਕਰਿਆ ਕਰ, ਆਤਮਾ ਦੀ ਖੁਰਾਕ ਦੀ ਗੱਲ ਕਰਿਆ ਕਰ। ਤੂੰ ਕਰਦਾ ਜੱਗ ਕਰਨਾ ਤੇ ਜੱਗ ਕਰਾਉਣਾ। ਹੁਣ ਆਪਾਂ ਲੰਗਰ ਕਹਿੰਦੇ, ਜੱਗ ਕਹਿੰਦੇ ਸੀ, ਉਹ ਸਰੀਰ ਦਾ ਭੋਜਨ ਬਾਹਰਲੇ ਦਾ ਗੱਲ ਤਾਂ ਮਾਇਆ ਚ ਲੈ ਗਿਆ। ਧਰਮ ਮਾਇਆ ਤੱਕ ਸੀਮਿਤ ਕਰਤਾ ਪੰਡਤ ਨੇ, ਸਿੱਖਾਂ ਨੇ ਵੀ ਮਾਇਆ ਤੱਕ ਸੀਮਿਤ ਕੀਤਾ ਹੈ। ਕਿਉਂ ਰਣਜੀਤ ਸਿੰਘ ਦੇ ਰਾਜ ਪ੍ਰਧਾਨ ਸੀ, ਖਾਲਸਾ ਹਾਸ਼ੀਏ ਤੇ ਸੀ। ਉਹਨਾਂ ਨੇ ਆਪਣਾ ਸੰਸਾਰ ਵੀ ਇਸੇ ਧਰਮ ਨੂੰ ਸੰਸਾਰ ਚੰਗਾ ਸਮਝਦਾ ਹੁੰਦਾ। ਸੰਸਾਰ ਪਬਲਿਕ ਰਣਜੀਤ ਸਿੰਘ ਨਾਲ ਜੁੜ ਗਈ। ਉਹਨਾਂ ਨੇ ਕਿਹਾ ਵੀ ਹੁਣ ਆਪਾਂ ਤਾਂ ਪਤਾ ਹੀ ਸੀ ਵੀ ਗੁਰਮੁਖਾਂ ਨਾਲ ਤਾਂ ਜੁੜਦੇ ਨਹੀਂ ਹੁੰਦੇ, ਗੁਰੂਆਂ ਨਾਲ ਕਿਹੜੇ ਜੁੜੇ ਨੇ ਸਾਰੇ, ਆਪਾਂ ਨੇ ਕੀ ਲੈਣਾ, ਜਿਵੇਂ ਵੀ ਜੁੜੇ ਨੇ ਥੋੜੇ ਬਹੁਤੇ ਬਾਣੀ ਪੜ੍ਹਨ ਦੋ, ਆਪਾਂ ਨੇ ਕਿਉਂ ਹਟਾਉਣੇ ਨੇ। ਉਹ ਤਾਂ ਲੈ ਕੇ ਨਹੀਂ ਗਏ ਗੁਰਦੁਆਰੇ 'ਚ ਜਾ ਕੇ ਗੁਰੂ ਗ੍ਰੰਥ ਸਾਹਿਬ ਵੀ ਭਾਈ ਗੁਰਦੁਆਰੇ ਸਾਡੇ ਨੇ, ਗੁਰੂ ਗ੍ਰੰਥ ਸਾਹਿਬ ਸਾਡਾ, ਉਹਨਾਂ ਨੇ ਤਾਂ ਕਬਜ਼ਾ ਕੀਤਾ ਨਹੀਂ। ਤੇ ਹਟੇ ਅਕਾਲੀ ਫੂਲਾ ਨੂੰ ਗੁਰਦੁਆਰੇ ਕਹਿੰਦੇ ਅਸੀਂ ਲੈਣੇ ਹੀ ਨਹੀਂ, ਤੁਸੀਂ ਕਰੋ ਪ੍ਰਚਾਰ, ਬੰਦ ਵੀ ਨਹੀਂ ਕਰਾਏ। ਉਹ ਜੇ ਪ੍ਰਚਾਰ ਹੋਊ ਕੁਛ ਤਾਂ ਕਿਸੇ ਦੇ ਪੱਲੇ ਪਊ। ਕੀ ਗਰੰਟੀ ਹੈ ਸਾਰੇ ਆਦਮੀ ਚੰਗੇ ਹੁੰਦੇ ਨੇ ਕਿ ਮਾੜੇ ਹੁੰਦੇ ਨੇ? ਜਿਹੜਾ ਰੱਖੀ ਬੈਠਾ ਪਾਠ ਕਰਦਾ, ਤੁਹਾਨੂੰ ਉਹਦੀ ਤਕਲੀਫ ਕੀ ਹੈ?
ਜਿਹੜੇ ਤੁਹਾਨੂੰ ਇਹ ਕਹਿੰਦੇ ਇੱਜ਼ਤ, ਤੁਸੀਂ ਕਿੰਨੀ ਕੁ ਇੱਜ਼ਤ ਕਰਦੇ ਹੋ? ਤੁਸੀਂ ਕਿੰਨੀ ਕਰਦੇ ਹੋ? ਤੁਸੀਂ ਮੰਨਦੇ ਇੱਕ ਲਫ਼ਜ਼ ਨਹੀਂ ਗੁਰਬਾਣੀ ਦਾ ਆਪ। ਤੁਹਾਡੇ ਜੀਵਨ ਤੇ ਕੋਈ ਅਸਰ ਨਹੀਂ ਪਿਆ। ਤੁਸੀਂ ਪ੍ਰਚਾਰ ਕਰ ਦੋ ਵਧੀਆ, ਇਹਦਾ ਬਾਣੀ ਦੇ ਅਰਥ ਦੱਸੀ ਜਾਓ। ਆਪੇ ਜਿਹੜੇ ਪੜ੍ਹਦੇ ਨੇ, ਹਾਂ ਉਹਨਾਂ ਨੂੰ ਐ ਕਰੋ ਭਾਈ, ਐ ਨਾ ਕਰੋ, ਐ ਕਰ ਲਿਆ ਕਰੋ, ਜਾਂ ਗੁਰਬਾਣੀ ਸਮਝਾਓ ਜਾ ਕੇ ਉਹਨਾਂ ਨੂੰ, ਉਹਨਾਂ ਤੇ ਚੰਗਾ ਅਸਰ ਪਊਗਾ। ਕਮ ਸੇ ਕਮ ਕੁਛ ਸ਼ਰਧਾ ਕਰਕੇ ਤਾਂ ਰੱਖੀ ਬੈਠੇ ਹੀ ਨੇ ਉਹ, ਕੁਛ ਤਾਂ ਸ਼ਰਧਾ ਕਰਕੇ ਰੱਖੀ ਬੈਠੇ ਨੇ। ਹੋਰ ਇਹਦੀ ਇੱਜ਼ਤ ਕਰਨੀ, ਧੂਪ ਬੱਤੀ ਕਰਨੀ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਕਿਤੇ ਨਹੀਂ ਗੁਰਬਾਣੀ 'ਚ ਲਿਖਿਆ ਹੋਇਆ ਇਹਨਾਂ ਗੱਲਾਂ ਵਾਸਤੇ, ਮੰਨਣ ਵਾਸਤੇ ਲਿਖਿਆ। ਮੰਨੈ ਹੁਕਮ ਸਭੈ ਗੁਣ ਗਿਆਨ। ਜਿਹਨੇ ਗੁਰਬਾਣੀ ਨੂੰ ਮੰਨ ਲਿਆ, ਸਾਰੇ ਗੁਣ ਨੇ ਪੈਦਾ ਹੋ ਜਾਣੇ, ਸਾਰੇ ਗਿਆਨ ਉਹ ਪੈਦਾ ਹੋ ਜਾਣੇ। ਉਹ ਮੰਨਣ ਤੇ ਇੰਨਾ ਜ਼ੋਰ ਹੈ, ਉਹ ਤੁਸੀਂ ਮੰਨਿਆ ਨਹੀਂ। ਸੁਣਨ ਤੇ ਇੰਨਾ ਜ਼ੋਰ ਹੈ, ਤੁਸੀਂ ਸੁਣਿਆ ਨਹੀਂ। ਪਤਾ ਨਹੀਂ ਕਿਹੜੀ ਇੱਜ਼ਤ ਦੀ ਗੱਲ ਕਰਦੇ ਨੇ, ਮਨ ਘੜੰਤ ਕਿੱਥੋਂ ਬਣਾ ਲਈ ਇਹਨਾਂ ਨੇ। ਸਤਿਕਾਰ, ਸਤਿਕਾਰ ਕੀ, ਕਿੱਥੇ ਲਿਖਿਆ ਸਤਿਕਾਰ ਲਫ਼ਜ਼? ਆਪਣੇ ਕੋਲੋਂ ਤੁਸੀਂ ਕਿਉਂ ਮੱਤਾਂ ਬਣਾ ਲਈਆਂ? ਤੁਹਾਨੂੰ ਕੀ ਰਾਈਟ ਹੈ, ਕਿਹਨੇ ਰਾਈਟ ਦਿੱਤਾ ਆਪਣੇ ਕੋਲੋਂ ਬਣਾਉਣ ਦਾ ਸਤਿਕਾਰ? ਗੁਰਬਾਣੀ ਅਨੁਸਾਰ ਬਣਾਓ ਜਿਹੜਾ ਕੋਈ ਬਣਾਉਣਾ। ਤੁਹਾਨੂੰ ਰਾਈਟ ਕਿਹਨੇ ਦਿੱਤਾ ਇਹ ਬਣਾਉਣ ਦਾ? ਬਸ ਇਹ ਹੈਗੀ ਮੂਰਖਤਾ ਔਰ ਧੱਕੇਸ਼ਾਹੀ। ਮੂਰਖ, ਗੁਰਬਾਣੀ ਨਾ ਪੜ੍ਹੀ ਹੈ, ਨਾ ਯਾਦ ਹੈ, ਨਾ ਗਿਆਨ ਹੈ। ਸ਼ੁੱਧ ਪਾਠ ਨਹੀਂ ਕਰ ਸਕਦੇ ਉਹ ਜਿਹੜੇ ਜਾਂਦੇ ਨੇ ਚੜ੍ਹ ਕੇ, ਉਹ ਸ਼ੁੱਧ ਪਾਠ ਕਰਕੇ ਦਿਖਾ ਦੇਣ ਸ਼ੁੱਧ। ਅਰਥਾਂ ਦੀ ਇੱਕ ਪਾਸੇ ਰਹੀ, ਉਹਨਾਂ ਦਾ ਪਾਠ ਕਰਨਾ ਨਹੀਂ ਆਪ ਨੂੰ ਆਉਂਦਾ। ਠੇਕੇਦਾਰ ਬਣੇ ਬੈਠੇ ਨੇ ਸਤਿਕਾਰ ਦੇ।